ਆਪ ਦਾ ਆਪਾ ਕਰਦੇ ਆ। ਤੇ ਆ ਇਹਨਾਂ 100 ਲੱਖ ਦਾ ਕਰ ਗਿਆ। 4 ਕਿਰਤ ਹੋ ਗਰੀ। ਜਾਨਾ ਪਰ ਤੇ ਜਵਾ ਕੋડે ਲੈ ਆਦੇ ਮੈਂ ਛਾੜ ਛਾੜ ਕੇ। ਅਰੇ ਤੇ ਬਣਾ ਦੇਣੇ। ਅੱਜ ਮਾਨਯੋਗ ਅਸਿਸਕੇ ਸਾਹਿਬ ਬਟੰਡਾ ਦੀ ਗਵਾਹੀ ਦੇ ਵਿੱਚ ਬਟੰਡਾ ਪੁਲਿਸ ਵੱਲੋਂ ਲਗਾਤਾਰ ਅਵੇਰਨੈਸ ਕੈਂਪੇਨ ਚਲਾਈ ਜਾ ਰਹੀ ਹੈ ਜਿਸ ਦੇ ਵਿੱਚ ਅਸੀਂ ਨੁਕੜ ਮੀਟਿੰਗਾਂ ਰਾਈਂ ਪਬਲਿਕ ਨਾਲ ਮੀਟਿੰਗਾਂ ਰਾਈ ਅਵੇਰਨੈਸ ਸਮੇਂਦਾਰ ਰਾਈ ਅਸੀਂ ਪਬਲਿਕ ਦੇ ਵਿੱਚ ਜਾਂਦੇ ਹਾਂ ਉੱਥੇ ਜਾ ਕੇ ਪਬਲਿਕ ਤੋਂ ਜਿਹੜੀ ਉਹਨਾਂ ਦੀ ਫੀਡਬੈਕ ਹੈ ਉਹ ਲੈ ਰਹੇ ਹਾਂ ਤੇ ਉਸ ਦੇ ਵਿੱਚ ਕੰਮ ਕਰਦੇ ਹੋਏ ਜਿਹੜੇ ਬੰਦੇ ਇਸ ਸਪਲਾਈ ਚੇਨ ਦੇ ਵਿੱਚ ਕੰਮ ਕਰਦੇ ਆ ਜਿਹੜੇ ਇਸ ਪੱਲੇ ਸਪਲਾਇਰ ਨੇ ਉਹਨਾਂ ਤੇ ਐਕਸ਼ਨ ਲੈ ਰਹੇ ਹਾਂ ਨਾਲ ਨਾਲ ਹੀ ਜਿਹੜੇ ਬੰਦੇ ਨਸ਼ਾ ਛੱਡਣਾ ਚਾਹੁੰਦੇ ਆ ਕੁਝ ਜਦੋਂ ਅਸੀਂ ਅਵੇਰਨੈਸ ਕੈਂਪੇਨ ਤੇ ਗਏ ਉਹਨਾਂ ਨੂੰ ਕੁਝ ਲੋਕ ਵਲੰਟੇਰਲੀ ਅੱਗੇ ਆਏ ਕਿ ਹਾਂ ਅਸੀਂ ਜਿਹੜਾ ਹੈਗਾ ਨਸ਼ੇ ਤੋਂ ਛੁਡਕਾਰਾ ਪਾਉਣਾ ਚਾਹੁੰਦੇ ਆ ਸੋਸ ਸੰਬੰਧ ਵਿੱਚ ਮਾਨਯੋਗ ਡੀਐਸਪੀ ਸਾਹਿਬ ਅਧਿਆਪੀ ਦੀ ਟੀਮ ਵੱਲੋਂ ਬੜਾ ਅੱਛਾ ਉਪਰਾਨਾ ਕੀਤਾ ਗਿਆ ਇਹਨਾਂ ਦੀ ਐਸਐਚਓ ਸੰਗਤ ਐਸਐਚਓ ਆਨੰਦਗੜ੍ਹ ਇਹਨਾਂ ਨੇ ਅੱਗੇ ਜਾ ਕੇ ਪਬਲਿਕ ਦੇ ਨਾਲ ਗੱਲ ਕਰਕੇ ਜਿਹੜੇ ਯੂਥ ਹੈ ਉਹਨਾਂ ਨੂੰ ਅੱਜ ਮੋਟੀਵੇਟ ਕਰਕੇ ਇੱਥੇ ਲੈ ਕੇ ਆਏ ਨੇ ਇਹ ਜਿਹੜੇ ਵੀ ਯੰਗਸਟਰ ਆਏ ਨੇ ਵਲੰਟਰੀ ਖੁਦ ਆਪਣੀ ਇੱਛਾ ਸਵੈ ਇੱਛਾ ਦੇ ਨਾਲ ਆਏ ਕਿ ਅਸੀਂ ਜਿਹੜਾ ਹੈਗਾ ਸੀ ਨੂੰ ਠੱਗਣਾ ਚਾਹੁੰਦੇ ਆ ਨਸ਼ੇ ਤੋਂ ਦੂਰ ਜਾਣਾ ਚਾਹੁੰਦੇ ਆ ਸੋ ਇਸ ਸੀਜ਼ਨ ਨਾਲ ਸਾਨੂੰ ਵੀ ਇੱਕ ਪੋਜ਼ਿਟਿਵ એનર્ਜੀ ਆਉਂਦੀ ਹੈ ਇੱਕ ਸਾਡੀ ਮੋਹਮ ਨੂੰ ਹਲਾਰਾ ਮਿਲਦਾ ਹੈ ਕਿ ਜਿਹੜਾ ਕੰਮ ਅਸੀਂ ਕਰ ਰਹੇ ਹਾਂ ਉਸ ਦਾ ਪਿੰਡਾਂ ਦੇ ਵਿੱਚ ਜਾ ਕੇ ਜਾਂ ਜਦੋਂ ਅਸੀਂ ਕੈਂਪੇਨ ਕੀਤੀ ਹੈ ਜਿਹੜੀ ਅਸੀਂ ਐਂਟੀ ਡਰੱਗ ਕ੍ਰਿਕਟ ਲੀਗ ਕੀਤੀ ਸੀਗੀ ਸਾਨੂੰ ਉਹਦਾ ਫਲ ਮਿਲਿਆ ਹੈ ਤੇ ਕੁਝ ਜਿਹੜੇ ਬੰਦੇ ਨੇ ਉਹ ਨਸ਼ਾ ਛੱਡਣ ਵਾਸਤੇ ਅੱਗੇ ਆਏ ਨੇ ਸੋ ਅਸੀਂ ਹੁਣ ਅੱਗੇ ਜਾ ਆਉਣ ਵਾਲੇ ਟਾਈਮ ਦੇ ਵਿੱਚ ਇਸੇ ਨੂੰ ਹੋਰ ਅ ਐਫਰਟ ਦੇ ਨਾਲ ਹੋਰ ਨਰਜੀ ਦੇ ਨਾਲ ਕਰਾਂਗੇ ਤਾਂ ਕਿ ਜਿਹੜਾ ਇਸ ਜਿਹੜੀ ਅਲਮਤ ਹੈ ਇਸ ਨੂੰ ਜਿਸ ਤੋਂ ਛੁਟਕਾਰਾ ਪਾਇਆ ਜਾ ਸਕੇ ਕਿੰਨੇ ਕੁ ਲੋਕ ਨੇ ਇਹ ਵੱਖ-ਵੱਖ ਪਿੰਡਾਂ ਦੇ तकरीबन 15 ਦੇ ਕਰੀਬ ਨੌਜਵਾਨ ਨੇ ਕੁਝ ਸੰਗਤ ਏਰੀਆ ਦੇ ਨੇ ਕੁਝ ਨੰਦਗੜ ਏਰੀਆ ਦੇ ਨੇ ਕੁਝ ਪਟਪਟ ਏਰੀਆ ਦੇ ਨੇ ਤੇ ਅਲੱਗ-ਅਲੱਗ ਤਰ੍ਹਾਂ ਦਾ ਨਸ਼ਾ ਜਿਹੜਾ ਇਹ ਸੇਵਨ ਕਰਦੇ ਸੀਗੇ ਹੁਣ ਖੁਦ ਅੱਗੇ ਆ ਕੇ ਜਿਹੜਾ ਹੈਗਾ ਨਸ਼ਾ ਛੁੱਟਣ ਵਾਸਤੇ ਅੱਗੇ ਆ ਕੇ ਇਹਨਾਂ ਨੇ ਚੱਗਣ ਵਾਸਤੇ ਮਨ ਬਣਾਇਆ ਇਸ ਤਰ੍ਹਾਂ ਦੀ ਮੁਹਿੰਮ ਅੱਗੇ ਵੀ ਚੱਲਦੀ ਰਹੂਗੀ ਬਾਕੀ ਡੈਫੀਨਟਲੀ ਜਿਹੜੀ ਪ੍ਰੀਵੈਂਟਿਵ ਐਕਸ਼ਨ ਦੇ ਨਾਲ-ਨਾਲ ਇਨਫੋਰਸਮੈਂਟ ਦੇ ਨਾਲ-ਨਾਲ ਜਿਹੜੀ ਹੈਗੀ ਹੈ ਅ ਡਿਡਕਸ਼ਨ ਦੀ ਜਿਹੜੀ ਮੁਹਿੰਮ ਹੈ ਇਸ ਨੂੰ ਕੰਟੀਨਿਊ ਰੱਖਾਂਗੇ ਕਿਉਂਕਿ ਜਿਹੜੇ ਬੰਦੇ ਨਸ਼ਾ ਯੂਜ਼ਰ ਨੇ ਉਹਨਾਂ ਨੂੰ ਅਸੀਂ ਸਾਡੀ ਮੁਹਿੰਮ ਉਹਨਾਂ ਤੇ ਅਸੀਂ ਜੇਕਰ ਕੋਈ ਸ਼ਕਤੀ ਕਰਾਂਗੇ ਜਾਂ ਕਾਰਵਾਈ ਕਰਾਂਗੇ ਤਾਂ ਉਹ ਜਿਹੜੇ ਹੈਗੇ ਨੇ ਹੋਰ ਇਸ ਦਲਦਲ ਦੇ ਵਿੱਚ ਫਸਦੇ ਜਾਂਦੇ ਨੇ ਸੋ ਉਹਨਾਂ ਨੂੰ ਬਾਹਰ ਕੱਢਣਾ ਬਹੁਤ ਜ਼ਰੂਰੀ ਹੈ ਸੋ ਇਸ ਕੋਸ਼ਿਸ਼ ਨੂੰ ਇਸ ਜਿਹੜੀ ਮੁਹਿੰਮ ਨੂੰ ਅਸੀਂ ਇਦਾਂ ਹੀ ਫਰਵਰਕ ਇਹ ਫਿਚਰ ਕੰਟੀਨਿਊ ਰੱਖਾਂਗਾ